ਭਾਜੀ, ਇਹ ਜਿਹੜੇ ਲੈਪਟਾਪ ਆਪਣੇ ਕੋਲ, ਜੇ ਮਾਰਕੀਟ ਦੇ ਵਿੱਚ ਆਪਾਂ ਲੈਪਟਾਪ ਦਾ ਰੇਟ ਪੁੱਛੀਏ, ਐਚ ਪੀ ਦਾ ਵਧੀਆ ਲੈਪਟਾਪ ਲਾਉਣ ਤਾਂ ਪੰਜਾਹ ਸੱਠ ਦੇ ਰੇਟ ਚੱਲਦਾ। ਆਪਣੇ ਕੋਲ ਲੈਪਟਾਪ ਮਿਲ ਜਾਣਾ ਇਹ ਤੀਹ ਔਰ ਪੈਂਤੀ ਹਜ਼ਾਰ ਦੇ ਵਿੱਚ।
ਹਾਂਜੀ ਦੋਸਤੋ, ਇਸ ਵੇਲੇ ਖੜੇ ਹਾਂ ਅਸੀਂ Ganpati computer and repair centre Nurpurbedi ਵਿਖੇ, ਜੋ ਕਿ ਨੂਰਪੁਰਬੇਦੀ ਤੋਂ ਗੜਸ਼ੰਕਰ ਮੁੱਖ ਮਾਰਗ ਤੇ S B I bank ਦੇ ਬਿਲਕੁਲ ਸਾਹਮਣੇ ਹੈ ਜੀ। ਬਿਲਕੁਲ ਜਿਨ੍ਹਾਂ ਵੱਲੋਂ ਦੀਵਾਲੀ ਦੇ ਮੌਕੇ ਤੇ ਖਾਸ ਆਫਰ ਲੈ ਕੇ ਆਏ ਨੇ। ਇਹ ਤਿਉਹਾਰ ਤੁਹਾਡੇ ਲਈ ਕੁਝ ਖਾਸ ਹੋਣ ਵਾਲਾ ਹੈ, ਕਿਉਂਕਿ ਇਹਨਾਂ ਵੱਲੋਂ ਪਟਾਕਿਆਂ ਦੀ ਇਹ ਵੱਡੀ ਮਾਰਕੀਟ ਸਜਾਈ ਹੋਈ ਹੈ, ਜਿੱਥੇ ਕਿ ਪਟਾਕੇ ਫੈਕਟਰੀ ਰੇਟ ਤੇ ਦਿੱਤੇ ਜਾ ਰਹੇ ਨੇ। ਬਿਲਕੁਲ ਹੀ ਬਹੁਤ ਘੱਟ ਰੇਟਾਂ ਤੇ, ਫੈਕਟਰੀ ਰੇਟ ਤੇ ਪਟਾਕੇ ਤੁਹਾਨੂੰ ਹੁਣ ਮਿਲਣਗੇ ਸਿਰਫ ਨੂਰਪੁਰਬੇਦੀ ਇਸ ਦੁਕਾਨ ਤੇ, ਜਿੱਥੇ ਕਿ ਬਿਲਕੁਲ ਹੀ ਬਹੁਤ ਹੀ ਘੱਟ ਰੇਟ, ਬਿਲਕੁਲ ਫੈਕਟਰੀ ਰੇਟ ਤੇ ਪਟਾਕੇ ਇੱਥੇ ਮਿਲਣ ਜਾ ਰਹੇ ਆ। ਉਸ ਦੇ ਨਾਲ ਹੀ ਇੱਥੇ ਇਹਨਾਂ ਵੱਲੋਂ ਇੱਕ ਹੋਰ ਨਾਲ ਹੀ ਅਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਲੈਪਟਾਪ ਦੀ ਵੀ ਮਾਰਕੀਟ ਲਗਾਈ ਹੋਈ ਹੈ, ਲੈਪਟਾਪ ਦੀ ਵੀ ਸੇਲ ਲਗਾ ਦਿੱਤੀ ਗਈ ਹੈ। ਇਹ ਪਹਿਲੀ ਵਾਰ ਦੇਖਿਆ ਕਿ ਨੂਰਪੁਰ ਵਿੱਚ ਦੇ ਇਤਿਹਾਸ ਵਿੱਚ ਕਿ ਜਿੱਥੇ ਕਿ ਪਟਾਕਿਆਂ ਦੇ ਨਾਲ ਨਾਲ ਲੈਪਟਾਪ ਦੀ ਵੀ ਸੇਲ ਲਗਾਈ ਗਈ ਹੈ। ਸੋ ਇੱਥੇ ਖੜੇ ਨੇ ਸਾਡਾ ਅਹ, ਜਗਦੀਪ ਭਾਜੀ। ਭਾਜੀ, ਪਟਾਕਿਆਂ ਤੁਹਾਡੇ ਵੱਲੋਂ ਫੈਕਟਰੀ ਰੇਟ ਤੇ ਦਿੱਤੇ ਜਾ ਰਹੇ ਨੇ। ਆ ਨਵੀਂ ਗੱਲ ਦੇਖੀ ਹੈ ਕਿ ਲੈਪਟਾਪ ਦੀ ਵੀ ਤੁਹਾਡੇ ਵੱਲੋਂ ਮੰਡੀ ਲਾ ਦਿੱਤੀ ਹੈ। ਇਹ ਕੀ ਕਰ ਰਹੇ ਸੀ?
ਭਾਜੀ, ਇਹ ਜਿਹੜੇ ਲੈਪਟਾਪ ਆਪਣੇ ਕੋਲ, ਜੇ ਮਾਰਕੀਟ ਦੇ ਵਿੱਚ ਆਪਾਂ ਲੈਪਟਾਪ ਦਾ ਰੇਟ ਪੁੱਛੀਏ, ਐਚ ਪੀ ਦਾ ਵਧੀਆ ਲੈਪਟਾਪ ਲਾਉਣ ਤਾਂ ਪੰਜਾਹ ਸੱਠ ਦੇ ਰੇਟ ਚੱਲਦਾ। ਆਪਣੇ ਕੋਲ ਲੈਪਟਾਪ ਮਿਲ ਜਾਣਾ ਇਹ ਤੀਹ ਔਰ ਪੈਂਤੀ ਹਜ਼ਾਰ ਦੇ ਵਿੱਚ। ਪੱਚੀ ਹਜ਼ਾਰ ਚ ਅਵੇਲੇਬਲ ਲੈਪਟਾਪ ਹੈ। ਜਿਹੜੇ ਪੰਜਾਹ ਪੰਜਾਹ ਹਜ਼ਾਰ ਦੇ ਲੈਪਟਾਪ ਆਉਂਦੇ ਮਾਰਕੀਟ ਦੇ ਵਿੱਚ, ਉਹ ਸਾਡੇ ਕੋਲ ਤੀਹ ਪੱਚੀ, ਤੀਹ ਪੈਂਤੀ ਤੱਕ ਰੇਟ ਲੈਪਟਾਪ ਮਿਲ ਜਾਣਾ।
ਅੱਛਾ ਜੀ।
ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਦੀ ਰੇਂਜ ਚ ਲੈਪਟਾਪ ਮਿਲਦੇ ਮਾਰਕੀਟ ਦੇ ਵਿੱਚ।
ਬਿਲਕੁਲ ਪੰਜਾਹ ਤੋਂ ਲੈ ਕੇ ਸੱਠ ਹਜ਼ਾਰ ਦੀ ਰੇਂਜ ਵਿੱਚ ਜੋ ਲੈਪਟਾਪ ਇਹ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਬਿਲਕੁਲ ਪੱਚੀ ਤੋਂ ਤੀਹ ਹਜ਼ਾਰ ਦੀ ਰੇਂਜ ਚ ਮਿਲਣ ਜਾ ਰਿਹਾ। ਕਿੰਨੇ ਸੋਹਣੇ ਸੋਹਣੇ ਲੈਪਟਾਪ ਤੁਸੀਂ ਦੇਖ ਸਕਦੇ ਹੋ। ਐਚ ਪੀ ਕੰਪਨੀ ਦੇ ਲੈਪਟਾਪ ਹੈ, ਬਹੁਤ ਪਿਆਰੀਆਂ ਕੁਆਲਿਟੀਆਂ। ਬਿਲਕੁਲ ਇਹੋ ਜਿਹਾ ਰੇਟ ਤੁਹਾਨੂੰ ਨੂਰਪੁਰਬੇਦੀ ਚ ਕਿਤੇ ਨਹੀਂ ਮਿਲਣਾ। ਹੋ ਸਕਦਾ ਪਹਿਲਾਂ ਤੁਸੀਂ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਜਾ ਕੇ ਟਰਾਈ ਕਰਦੇ ਸੀ, ਲੇਕਿਨ ਅੱਜ ਇਹ ਰੇਟ ਨੂਰਪੁਰ ਵਿੱਚ ਤੁਹਾਨੂੰ ਦਿੱਤਾ ਜਾ ਰਿਹਾ ਹੈ। ਤੇ ਉੱਥੇ ਹੀ ਜੇ ਗੱਲ ਕਰੀਏ, ਹੋਰ ਵੀ ਬਹੁਤ ਸਾਰਾ ਸਮਾਨ ਪਿਆ। ਇਹ ਕੈਮਰੇ ਪਏ ਹਿਕਵਿਜ਼ਨ ਦੇ, ਇਸ ਵਿੱਚ ਵੀ ਆਫਰ ਲਗਾਇਆ ਗਿਆ ਜੀ?
ਕੈਮਰੇ 'ਚ ਬਿਲਕੁਲ ਆਫਰ ਹੈ ਜੀ।
ਕੀ ਆਫਰ ਹੈ ਜੀ?
ਕੈਮਰੇ 'ਚ ਅੱਜ ਕੱਲ੍ਹ ਚਾਰ ਕੈਮਰੇ ਲਵਾਏ ਜਾਂਦੇ ਤਾਂ ਅਸੀਂ ਪੈਂਤੀ ਤੀਹ ਪੈਂਤੀ ਹਜ਼ਾਰ ਦੇ ਲੱਗਦੇ, ਸਾਡੇ ਕੋਲ ਪੱਚੀ ਹਜ਼ਾਰ ਦੇ ਕੈਮਰੇ ਲੱਗਦੇ, ਚਾਰ ਕਲਰ ਕੈਮਰੇ।
ਚਾਰ ਕੈਮਰੇ ਸੱਠ ਪੱਚੀ ਹਜ਼ਾਰ ਵਿੱਚ ਹਿਕਵਿਜ਼ਨ ਦੇ ਕੈਮਰੇ, ਬੜੀ ਕੁਆਲਿਟੀ ਵਾਲੇ ਕੈਮਰੇ ਜੀ, ਜੋ ਕਿ ਰਾਤ ਨੂੰ ਵੀ ਬਿਲਕੁਲ ਚਾਨਣ ਕਰਨ ਦੇ, ਕਲਰ ਫੋਟੋ ਆਏਗੀ। ਜੇ ਪਟਾਕੇ ਦੀ ਗੱਲ ਕਰੀਏ, ਪਤਾ ਲੱਗਿਆ ਕਿ ਤੁਹਾਡੇ ਕੋਲ ਪ- ਪਟਾਕੇ ਫੈਕਟਰੀ ਰੇਟ ਤੇ ਉਪਲਬਧ ਹੈ ਜੀ। ਕੀ ਇਹ ਗੱਲ ਸਹੀ ਹੈ ਬਿਲਕੁਲ ਜੀ?
ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਬਿਲਕੁਲ ਵੀ ਪੂਰੇ ਬਾਜ਼ਾਰ ਨਾਲੋਂ ਘੱਟ ਰੇਟ ਤੇ ਜੀ?
ਬਿਲਕੁਲ ਘੱਟ ਘੱਟ, ਬਿਲਕੁਲ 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 ਘੱਟ ਰੇਟ 'ਚ ਹੈ ਜੀ।
ਬਿਲਕੁਲ ਨੂਰਪੁਰਬੇਦੀ ਵਾਲੇ ਬਿਲਕੁਲ ਘੱਟ ਰੇਟ ਤੇ ਤੁਸੀਂ ਦੇਖ ਸਕਦੇ ਹੋ। ਇਹ ਲੈਪਟਾਪ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਜੀ, ਜੋ ਲੈਪਟਾਪ ਪੱਚੀ ਅਹ, ਤੋਂ ਤੀਹ ਤੁਹਾਨੂੰ ਦਿੱਤਾ ਜਾ ਰਿਹਾ ਹੈ। ਇਹ ਲੈਪਟਾਪ ਮਾਰਕੀਟ 'ਚ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦਾ ਮਿਲਦਾ ਹੈ, ਇਹ ਕੈਮਰੇ ਦਾ ਸੈੱਟ ਜੋ ਕਿ ਪੈਂਤੀ ਤੋਂ ਚਾਲੀ ਹਜ਼ਾਰ ਦਾ ਲੱਗਦਾ, ਪੱਚੀ ਹਜ਼ਾਰ ਦਾ ਕਰ ਦਿੱਤਾ ਗਿਆ ਹੈ। ਪਟਾਕਿਆਂ ਵਿੱਚ ਭਾਰੀ ਛੋਟ ਇਹਨਾਂ ਵੱਲੋਂ ਲਗਾ ਦਿੱਤੀ ਗਈ ਹੈ। ਬਿਲਕੁਲ ਫੈਕਟਰੀ ਰੇਟ ਤੇ ਪਟਾਕੇ ਇਹਨਾਂ ਕੋਲ ਅਹ, ਮਿਲਦੇ ਨੇ। ਆਓ ਤੁਹਾਨੂੰ ਇਹਨਾਂ ਦੀ ਅੰਦਰ ਸ਼ਾਪ ਵੀ ਦਿਖਾਉਂਦੇ ਆ ਜੀ, ਜਿੱਥੇ ਹੋਰ ਬਹੁਤ ਸਾਰਾ ਲੈਪਟਾਪ ਦਾ, ਹੋਰ ਇਲੈਕਟ੍ਰੋਨਿਕ ਸਮਾਨ ਦਾ ਸਟਾਕ ਪਿਆ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਆਓ, ਸਕਰੀਨ ਤੇ ਤੁਸੀਂ ਉੱਤੇ ਦੇਖ ਸਕਦੇ ਹੋ, Ganpati computer and laptop repair centre Jagdeep Singh ji the shop ਹੈ ਜੀ। ਬਿਲਕੁਲ ਬਹੁਤ ਪੁਰਾਣਾ ਇਹਨਾਂ ਵੱਲੋਂ ਇਸ ਇਲਾਕੇ ਵਿੱਚ ਇਹ ਕੰਮ ਚਲਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਸਕਰੀਨ ਦੇ ਉੱਤੇ ਇਹਨਾਂ ਕੋਲ ਕੰਪਿਊਟਰ ਨਾਲ ਸੰਬੰਧਿਤ ਸਾਰੀ ਹਰ ਤਰ੍ਹਾਂ ਦੀ ਅਸੈਸਰੀ ਹੋਵੇ, ਪ੍ਰਿੰਟਰ ਨਾਲ ਸੰਬੰਧਿਤ ਹਰ ਪ੍ਰਕਾਰ ਦੀ ਅਸੈਸਰੀ ਇਹਨਾਂ ਕੋਲ ਬਿਲਕੁਲ ਹੀ ਇੱਕ ਅੱਛੀ ਕੰਪਨੀ ਦੀ ਕੁਆਲਿਟੀ ਦੀ ਤੇ ਮਾਰਕੀਟ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੀ ਹੈ ਜੀ। ਜੋ ਸੋ ਫਿਰ ਦੇਰ ਕਿਸ ਗੱਲ ਦੀ ਹੈ ਜੀ? ਦੀਵਾਲੀ ਤੋਂ ਪਹਿਲਾਂ ਪਹਿਲਾਂ ਅੱਜ ਹੀ ਆਓ ਤੇ ਨਾਲ ਦੀ ਨਾਲ ਫੈਕਟਰੀ ਰੇਟ ਤੇ ਪਟਾਕੇ ਲੈ ਜਾਓ ਤੇ ਨਾਲ ਦੀ ਨਾਲ ਬਹੁਤ ਹੀ ਘੱਟ ਰੇਟਾਂ ਤੇ ਕੰਪਿਊਟਰ ਤੇ ਲੈਪਟਾਪ ਤੁਸੀਂ ਇਹਨਾਂ ਕੋਲ ਲੈ ਸਕਦੇ ਹੋ। ਇੱਕ ਵਾਰ ਆਪਣਾ ਫੋਨ ਨੰਬਰ ਬੋਲ ਦਿਓ ਤਾਂ ਜੋ ਅਗਰ ਕਿਸੇ ਨੇ ਇਨਕੁਆਇਰੀ ਕਰਨੀ ਹੋ ਤਾਂ ਕਰ ਸਕਦਾ ਜੀ।
Double nine one four seven five nine one six two.
ਦੁਬਾਰਾ ਫਿਰ ਬੋਲ ਦਿਓ ਇੱਕ ਵਾਰ।
Double nine one four seven five nine one six two.
ਜੀ ਬਿਲਕੁਲ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਇਨਕੁਆਇਰੀ ਕਰਨੀ ਹੋਵੇ, ਇਸ ਨੰਬਰ ਤੇ ਕੰਟੈਕਟ ਕਰੋ। ਹੁਣੇ ਫੋਨ ਘੁਮਾਓ, ਹੁਣੇ ਹੀ ਆਪਣਾ ਲੈਪਟਾਪ ਬੁੱਕ ਕਰਾਓ, ਹੁਣੇ ਹੀ ਆਪਣੇ ਪਟਾਕੇ ਇਹਨਾਂ ਕੋਲੋਂ ਬੁੱਕ ਕਰਾਓ।